ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲਾਰੇ ਲੱਪੇ ਵਾਲੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
Joint Pensioner Front ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਰਨ ਪੁੱਜੇ ਆ ਇੱਥੇ, ਉਹਨਾਂ ਦਾ ਆਉਣ ਤੇ ਜੀ ਆਇਆਂ ਤੇ ਧੰਨਵਾਦ ਵੀ ਜਿਨ੍ਹਾਂ ਨੇ ਸਮਾਂ ਕੱਢਿਆ ਆਪਣਾ। ਤੇ ਤੁਹਾਨੂੰ ਪਤਾ ਹੀ ਆ, ਭਗਵੰਤ ਮਾਨ ਦੀ ਸਰਕਾਰ ਆਈ ਨੂੰ ਢਾਈ ਸਾਲ ਸਮੇਂ ਤੋਂ ਉੱਤੇ ਹੋ ਗਿਆ ਤੇ ਪੈਨਸ਼ਨਰਾਂ ਦੀਆਂ, ਮੁਲਾਜ਼ਮਾਂ ਦੀਆਂ ਸਾਂਝੀਆਂ ਮੰਗਾਂ, ਚਾਹੇ ਚਾਹੇ ਪੈਨਸ਼ਨਰਾਂ ਦੀਆਂ ਕੱਲਿਆਂ ਦੀਆਂ, ਉਹਨਾਂ ਨੂੰ ਹੱਲ ਕਰਨ ਲਈ ਉਹਨਾਂ ਅਜੇ ਤੱਕ ਕੋਈ ਵੀ ਗੰਭੀਰ ਕਦਮ ਨਹੀਂ ਚੁੱਕਿਆ, ਜਿਸ ਲਈ ਮੁਲਾਜ਼ਮਾਂ ਵਿੱਚ ਵੀ ਤੇ ਆਪਣੇ ਪੈਨਸ਼ਨਰਾਂ ਵਿੱਚ ਵੀ ਗੁੱਸਾ ਆ। ਤੇ ਵੈਸੇ ਤਾਂ ਆਪਣਾ ਪੰਜਾਬ ਮੁਲਾਜ਼ਮ ਤੇ ਪੈਨਸ਼ਨਰ ਸਾਂਝਾ ਫਰੰਟ ਚੱਲਦਾ, ਉਹਦੇ ਵੱਲੋਂ ਐਕਸ਼ਨ ਹੋ ਰਹੇ ਆ ਤੇ ਤਿੰਨ ਸਤੰਬਰ ਨੂੰ ਚੰਡੀਗੜ੍ਹ ਰੈਲੀ ਕਰਕੇ ਆਏ ਆਪਾਂ ਤੇ ਉੱਥੇ ਜਿਹੜੇ ਫਰੰਟ ਦੇ ਆਗੂ ਆ, ਉਹਨਾਂ ਦੇ ਕੇਸ ਵੀ ਦਰਜ ਹੋਏ ਆ, ਜਿਨ੍ਹਾਂ ਕੇਸਾਂ ਦੀ ਅੱਜ ਆਪਾਂ ਐਸ ਇਕੱਤਰਤਾ ਵੱਲੋਂ ਨਿੰਦਿਆ ਕਰਦੇ ਆ ਤੇ ਮੰਗ ਕਰਦੇ ਆ ਉਹਨਾਂ ਦੇ ਕੇਸ ਵਾਪਸ ਲਏ ਜਾਣ। ਤੇ ਜੋ ਪੈਨਸ਼ਨਰ ਸਾਂਝਾ ਫਰੰਟ ਆ ਆਪਣਾ Joint Pensioner Front, ਉਹਨਾਂ ਵਿੱਚ ਬਹੁ ਗਿਣਤੀ ਦੀ ਰਾਏ ਇਹ ਸੀ ਕਿ ਸਾਡੀਆਂ ਮੰਗਾਂ ਸਾਂਝੇ ਫਰੰਟ ਵਿੱਚ ਪੁੱਟ ਨਹੀਂ ਹੁੰਦੀਆਂ ਜਾਂ ਸਾਡੀ ਕੋਈ ਬਾਤ ਨਹੀਂ ਪੁੱਛਦਾ। ਵੈਸੇ ਮੈਂ ਉਹਨਾਂ ਦੀ ਇਸ ਗੱਲ ਨਾਲ ਸਹਿਮਤ ਨਹੀਂ ਹੈਗਾ। ਸਾਡੀ ਕਨਫੈਡਰੇਸ਼ਨ ਦੀ ਪੈਨਸ਼ਨਰਾਂ ਦੀ ਬਾਰਾਂ ਤਰੀਕ ਨੂੰ ਮੀਟਿੰਗ ਸੀ। ਮੈਂ ਤਾਂ ਉੱਥੇ ਵੀ ਸੁਝਾਅ ਦਿੱਤਾ ਵੀ ਠੀਕ ਆ, ਤੁਸੀਂ ਆਪਣੀ ਹੋਂਦ ਦਿਖਾਲਣ ਲਈ ਵੱਖਰਾ ਕਰਨਾ ਚਾਹੁੰਦੇ ਆ, ਵਧੀਆ ਗੱਲ ਵਾ, ਪਰ ਇਹਦੇ ਨਾਲ ਨਾਲ ਇਹ ਵੀ ਖਿਆਲ ਰੱਖਿਆ ਜਾਵੇ ਕਿ ਜੋ ਸਾਂਝਾ ਫਰੰਟ ਵਾ, ਉਹਦੀ ਏਕਤਾ ਨੂੰ ਕੋਈ ਢਾਹ ਨਹੀਂ ਲੱਗਣੀ ਚਾਹੀਦੀ। ਵੱਖਰਾ ਕਰਨ ਦੇ ਨਾਲ ਨਾਲ ਤੁਹਾਨੂੰ ਉਹਦੇ ਵਿੱਚ ਹੋਰ ਵੀ ਵੱਧ ਜ਼ੋਰ ਲਾ ਕੇ ਸ਼ਾਮਲ ਹੋਣ ਦੀ ਜ਼ਰੂਰਤ ਵਾ ਤੇ ਤੁਹਾਨੂੰ ਆਪਣੇ ਆਪ ਤੇ ਮਾਣ ਵੀ ਮਹਿਸੂਸ ਕਰਨਾ ਚਾਹੀਦਾ। ਜੇ ਤੁਸੀਂ ਉਹਦੇ ਵਿੱਚ ਵੱਡੀ ਗਿਣਤੀ ਵਿੱਚ ਜਾਂਦੇ ਆ, ਮਾਣ ਇਸ ਗੱਲ ਦਾ ਮਹਿਸੂਸ ਕਰਨਾ ਵੀ ਜੋ ਪੁਰਾਣੀ ਪੈਨਸ਼ਨ ਮੰਗਦੇ ਆ ਜਾਂ ਤੁਹਾਨੂੰ ਕਹਿੰਦੇ ਪੱਕਾ ਕਰੋ ਜਾਂ ਵਿਭਾਗ ਵਿੱਚ ਲਿਆਓ ਜਾਂ ਪੂਰੇ ਗ੍ਰੇਡ ਦਿਓ, ਉਹ ਆਪਣੇ ਹੀ ਧੀਆਂ ਪੁੱਤ ਵਾ, ਆਪਣੇ ਹੀ ਸਮਾਜ ਦੇ ਬੱਚੇ ਆ, ਜਿਨ੍ਹਾਂ ਲਈ ਤੁਸੀਂ ਸਹਿਯੋਗ ਕਰਨਾ ਤੇ ਤੁਹਾਨੂੰ ਮਾਣ ਮਹਿਸੂਸ ਹੋਣਾ ਚਾਹੀਦਾ ਵੀ ਅਸੀਂ ਉਹਨਾਂ ਦੀ ਮੰਗ ਪੂਰੀ ਕਰਾਉਣ ਲਈ ਵੱਡੀ ਗਿਣਤੀ ਵਿੱਚ ਸ਼ਾਮਲ ਹੁੰਦੇ ਆ। ਇਹ ਨਹੀਂ ਸੋਚਣਾ ਚਾਹੀਦਾ ਇਕੱਲਾ ਵੀ ਸਾਡੀ ਮੰਗ ਪਿੱਛੇ ਪਈ ਹੋ ਆ, ਆਪਾਂ ਨੂੰ ਬਹੁਤ ਕੁਛ ਮਿਲਦਾ ਆ ਕਾਫੀ, ਜੇ ਕੁਛ ਦੇ ਪਿੱਛੇ ਰਹਿ ਵੀ ਗਿਆ ਤਾਂ ਕੋਈ ਗੱਲ ਨਹੀਂ, ਉਹਨਾਂ ਦੀ ਮੰਗ ਆਪਾਂ ਨੂੰ ਜ਼ਿਆਦਾ ਅਹਿਮ ਆ। ਤੇ ਆਪਾਂ ਨੇ ਜੋ ਹੁਣ ਸਾਂਝੇ ਫਰੰਟ ਪੈਨਸ਼ਨਰ ਵੱਲੋਂ ਪੰਜ ਮੰਗਾਂ ਲੈ ਕੇ ਇਹਨਾਂ ਨੇ ਰੱਖਿਆ ਵੀ ਆਪਾਂ ਐਕਸ਼ਨ ਕਰਨਾ, ਮੇਰੀ ਨਿੱਜੀ ਸਮਝਦਾਰੀ ਮੁਤਾਬਕ ਜਾਂ ਸਾਡੇ ਹੋਰ ਵੀ ਕਈ ਸਾਥੀਆਂ ਦੀ ਸਮਝਦਾਰੀ ਮੁਤਾਬਕ ਉਹਨਾਂ ਪੰਜਾਂ ਮੰਗਾਂ ਚੋਂ ਸਿਰਫ ਇੱਕ ਮੰਗ ਇਕੱਲੇ ਪੈਨਸ਼ਨਰਾਂ ਦੀ ਆ, ਜਿਨ੍ਹਾਂ ਨੂੰ ਦੋ ਪੁਆਇੰਟ ਪੰਜ ਨੌ ਦਾ ਗ੍ਰਾਂਟ ਨਹੀਂ ਮਿਲਿਆ, ਉਹ ਸਾਥੀ ਜੋ ਇਕੱਤੀ ਬਾਰਾਂ ਪੰਦਰਾਂ ਤੋਂ ਪਹਿਲਾਂ ਰਿਟਾਇਰ ਹੋ ਗਏ ਆ, ਉਹ ਉਹਨਾਂ ਨੂੰ ਉਪਰਲੀ ਲੀਡਰਸ਼ਿਪ ਨੂੰ ਸਹੀ ਲੱਗਦੀ ਆ। ਤਾਂ ਜਦੋਂ ਸੂਬੇ ਦੀ ਮੀਟਿੰਗ ਹੁੰਦੀ ਆ ਸਾਂਝੇ ਫਰੰਟ ਦੀ, ਉਹਦੇ ਵਿੱਚ ਜਿੰਨੀਆਂ ਵੀ ਪੈਨਸ਼ਨਾਂ ਸਮਾਜ ਦੇ ਵਿੱਚ ਸ਼ਾਮਲ ਆ, ਉਹਨਾਂ ਨੂੰ ਸੱਦ ਕੇ ਜੋਸ਼ ਹੋਣਾ ਚਾਹੀਦਾ ਤੇ ਮੰਗ ਕਰਨੀ ਚਾਹੀਦੀ ਆ ਤੇ ਸਾਡੀ ਮੰਗ ਹੈ ਤਾਂ ਹੋਵੇ ਤੇ ਸਾਨੂੰ ਟਾਈਮ ਦਿੱਤਾ ਜਾਵੇ।
ਬੜੀ ਸ਼ਰਮ ਦੀ ਗੱਲ ਆ ਬਈ ਏਦਾਂ ਦਾ ਮੁੱਖ ਮੰਤਰੀ ਨਹੀਂ ਦੇਖਿਆ ਕਦੇ, ਜਿਹੜਾ ਸਮਾਂ ਦੇ ਕੇ ਮੀਟਿੰਗ ਦਾ ਸਮਾਂ ਰੱਖ ਕੇ ਉਹਨੂੰ ਅੱਗੇ ਵਧਾਈ ਜਾਵੇ, ਫੇਰ ਤਰੀਕ ਵਧਾਈ ਜਾਵੇ, ਫੇਰ ਤਰੀਕ ਵਧਾਈ ਜਾਵੇ। ਪਹਿਲਾਂ ਬੜੇ ਮੁੱਖ ਮੰਤਰੀ ਦੇਖੇ ਆ, ਏਦਾਂ ਦਾ ਮੁੱਖ ਮੰਤਰੀ ਨਹੀਂ ਦੇਖਿਆ। ਤੇ ਉਹਨੂੰ ਸ਼ਰਮ ਚਾਹੀਦੀ ਆ। ਇਹ ਮੁਲਾਜ਼ਮ ਆ, ਇਹ ਪੈਨਸ਼ਨਰ ਆ, ਇਹਨਾਂ ਦੀ ਪਹਿਲੀ ਸਟੇਜ ਤਾਂ ਮੀਟਿੰਗ ਕਰਨ ਦੀ ਹੁੰਦੀ, ਮੰਗਾਂ ਵਾਲੀ ਤਾਂ ਅਗਲੀ ਗੱਲ। ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਜਦੋਜਹਿਦ ਕਰਨੀ ਪੈ ਰਹੀ ਆ। ਉਹ ਤੋਂ ਅਗਲੀ ਗੱਲ ਬਈ ਮੀਟਿੰਗ ਦਾ ਸਮਾਂ ਦੇ ਕੇ ਮੀਟਿੰਗ ਨਹੀਂ ਕਰਨੀ। ਜੇ ਮੁਲਾਜ਼ਮ ਪੈਨਸ਼ਨਰ ਜਥੇਬੰਦੀਆਂ ਜਾਂ ਜੁਆਇੰਟ ਫਰੰਟ ਜਿਹੜਾ ਕੋਈ ਸੰਘਰਸ਼ ਕਰਦਾ, ਚੰਡੀਗੜ੍ਹ ਇਕੱਠ ਰੱਖਦਾ, ਉੱਥੇ ਉਹਨਾਂ ਤੇ ਜ਼ਿਆਦਤੀ ਕੀਤੀ ਜਾਂਦੀ, ਉਹਨਾਂ ਦੇ ਖਿਲਾਫ ਪਰਚੇ ਦਰਜ ਕੀਤੇ ਜਾਂਦੇ ਆ। ਆਹ ਤਿੰਨ ਤਰੀਕ ਨੂੰ ਜਿਹੜੇ ਵੀ ਸਾਥੀ ਉੱਥੇ ਗਏ, ਜਿਹੜੇ ਕਨਵੀਨਰ ਸੀ ਜੁਆਇੰਟ ਫਰੰਟ ਦੇ, ਉਹਨਾਂ ਸਾਰਿਆਂ ਤੇ ਮੇਰਾ ਖਿਆਲ ਅਠਾਰਾਂ ਤੋਂ ਵੀਹ ਦੇ ਗੇੜ ਉਹ ਜਿਹੜੇ ਪਰਚੇ ਦਰਜ ਕੀਤੇ ਆ, ਉਹਦੀ ਨਿਖੇਧੀ ਵੀ ਕਰਦੇ ਆ। ਰਹੀ ਗੱਲ ਮੰਗਾਂ ਦੀ, ਮੰਗਾਂ ਕੁਲਦੀਪ ਸਿੰਘ ਹੁਣੀ ਦੱਸਿਆ ਹੀ ਦਿੱਤਾ। ਪਹਿਲੀ ਗੱਲ ਤਾਂ ਇਹ ਸਰਕਾਰਾਂ ਕਾਹਦੀਆਂ ਜੇ ਕੋਰਟਾਂ ਨੇ ਫੈਸਲੇ ਕਰਨੇ।
ਆ ਤੁਸੀਂ ਦੇਖ ਲਓ ਕਿੰਨੇ ਕੋਰਟਾਂ ਨੇ ਫੈਸਲੇ ਕੀਤੇ ਆ, ਉਹ ਫੈਸਲੇ ਵੀ ਮੰਨਣੇ ਨਹੀਂ, ਸਗੋਂ ਉਹਨੂੰ ਲਮਕਾਉਣ ਦੀ ਕੋਸ਼ਿਸ਼ ਕਰਨੀ ਆ, ਐਲ ਪੀ ਏ ਪਾ ਦੇਣੀ ਆ ਕੋਰਟ 'ਚ ਦੁਬਾਰਾ ਵੀ ਉੱਥੇ ਲਟਕਦੇ ਰਹਿਣ। ਇਸ ਕਰਕੇ ਲੜਾਈ ਆਪਾਂ ਨੂੰ ਤਕੜੇ ਹੋ ਕੇ ਲੜਾਈ ਲੜਨੀ ਪੈਣੀ ਆ। ਬਾਈ ਲਈ ਸਾਰਿਆਂ ਨੂੰ ਲਾਮਬੰਦ ਕਰੋ ਤਾਂ ਕਿ ਇਹ ਸਰਕਾਰ ਨੂੰ ਮਜਬੂਰ ਕੀਤਾ ਜਾ ਸਕੇ। ਆਹ ਤਿੰਨ ਪਾਰਲੀਮੈਂਟ ਦੀਆਂ ਚੋਣਾਂ ਹੋਈਆਂ, ਉਹਦੇ ਵਿੱਚ ਵੀ ਸਬਕ ਨਹੀਂ ਸਿੱਖਿਆ।
Joint Pensioners Front ਜਿੰਦਾਬਾਦ।
ਤੁਹਾਨੂੰ ਸਾਰਿਆਂ ਨੂੰ ਇਹਨਾਂ ਨੂੰ ਬਹੁਤ ਬਹੁਤ ਪਹਿਲਾਂ ਤਾਂ ਮੁਬਾਰਕ ਆ ਵੀ ਇਹ ਇਕੱਠੇ ਹੋ ਜਾਂਦੇ ਆ। ਤੇ ਦੂਜੀ ਗੱਲ ਕੌੜਾ ਸਾਹਿਬ ਨੇ ਕੀਤੀ ਸੀਗੀ ਵੀ ਸਾਡੀ ਮੰਗ ਜਿਹੜੀ ਹੈਗੀ ਆ, ਤੁਹਾਡੀ ਜਿਹੜੀ ਮੈਂ ਗੱਲ ਕਰਦਾ ਕਿ ਤੁਹਾਡੇ ਕੋਈ ਮੰਗ ਨਹੀਂ, ਪਹਿਲੇ ਨੰਬਰ ਤੇ ਨਹੀਂ ਹੈ, ਪਰ ਮੈਂ ਤਾਂ ਇਹਦੇ ਲਈ ਇਹ ਆਪਣੇ ਵਿਚਾਰ ਇਹ ਦਊਂਗਾ ਵੀ ਕਹਿੰਦੇ ਹੁੰਦੇ ਹਾਥੀ ਦੇ ਪੈਰ ਵਿੱਚ ਸਾਰਿਆਂ ਦਾ ਪੈਰ। ਮੈਨੂੰ ਤੁਸੀਂ ਸਭ ਵੱਧ ਤੋਂ ਵੱਧ ਸੂਝਵਾਨ ਹੋ ਸਾਰੇ। ਜੇ ਪੈਨਸ਼ਨਾਂ ਤੁਹਾਡੀਆਂ ਸੁਰੱਖਿਅਤ ਹੈ ਤੇ ਜੇ ਪੈਨਸ਼ਨ ਦੀ ਲੜਾਈ ਲੜੀ ਜਾ ਰਹੀ ਹੈ ਤਾਂ ਉਹਦੇ ਕਰਕੇ ਸੁਰੱਖਿਅਤ ਹੈ। ਮੇਰੇ ਖਿਆਲ 'ਚ ਮੈਨੂੰ ਗੱਲ ਕਹਿਣੀ ਨਹੀਂ ਬਣਦੀ, ਪਰ ਕਹੇ ਬਗੈਰ ਰਿਹਾ ਵੀ ਨਹੀਂ ਜਾ ਰਿਹਾ, ਕਿਉਂਕਿ ਕਈ ਵਾਰ ਹੁੰਦਾ ਆਪਾਂ ਨੂੰ ਭਵਿੱਖ ਬਚਾਉਣ ਦੇ ਲਈ ਉਹਦੀ ਲੜਾਈ ਆਪਾਂ ਨੂੰ ਵਰਤਮਾਨ ਵਿੱਚ ਲੜਨੀ ਪੈਂਦੀ। ਜਿਹੜੀ ਪੈਨਸ਼ਨ ਅਸੀਂ ਲੈਣੀ ਹੈਗੀ ਆ, ਜਿਹਦੇ ਅਸੀਂ ਲੜਾਈ ਲੜ ਰਹੇ ਹੈਗੇ, ਉਹ ਅਸੀਂ ਵਰਤਮਾਨ ਵਿੱਚ ਲੜ ਰਹੇ ਹਾਂ, ਭਾਵੇਂ ਕਿ ਜਿਹੜੀਆਂ ਉਹਦੇ ਫੈਸਲੇ ਉਹ ਸਾਨੂੰ ਗਾਂਹ ਜਾ ਕੇ ਨਜ਼ਰ ਆਉਣੇ, ਪਰ ਉਹਦੇ ਵਿੱਚ ਤੁਹਾਡੇ ਸਾਰਿਆਂ ਦਾ ਸਹਿਯੋਗ, ਉਹ ਤੋਂ ਬਗੈਰ ਕਹਿ ਸਕਦੇ ਵੀ ਅਸੀਂ ਪੈਰੀ ਨਹੀਂ ਗਾਂਹ ਪੱਟ ਸਕਦੇ। ਉਹ ਜਦੋਂ ਵੀ ਅਸੀਂ ਦੂਜੇ ਵਿੱਚ ਧਰਨੇ ਵਿੱਚ ਜਾ ਰਹੇ, ਮੁਜ਼ਾਹਰੇ ਵਿੱਚ ਜਾਂਦੇ ਹਾਂ, ਐਜੀਟੇਸ਼ਨਾਂ ਵਿੱਚ ਜਾਂਦੇ ਹਾਂ, ਆਪਾਂ ਰੈਲੀਆਂ ਵਿੱਚ ਜਾਂਦੇ ਹਾਂ, ਤੇ ਜੋ ਮੈਂ ਆਪਣੇ ਨਿੱਜੀ ਤੌਰ ਦੇ ਉੱਪਰ ਮਹਿਸੂਸ ਕੀਤਾ, ਉਹਦੇ ਵਿੱਚ ਸਾਡੇ ਮੁਲਾਜ਼ਮਾਂ ਦੀ ਗਿਣਤੀ ਘੱਟ ਹੁੰਦੀ ਹੈ, ਪਰ ਤੁਹਾਡੇ ਇਹ ਪੈਨਸ਼ਨਰ ਸਾਥੀਆਂ ਦੀ, ਸਾਡੇ ਬਾਬਿਆਂ ਦੀ ਗਿਣਤੀ ਸਭ ਤੋਂ ਵੱਧ ਹੁੰਦੀ। ਤੇ ਇਹਦੇ ਲਈ ਮੇਰੇ ਖਿਆਲ ਤੁਸੀਂ ਸਾਰੇ ਵਧਾਈ ਦੇ ਪਾਤਰ ਹੋ, ਕਿਉਂਕਿ ਤੁਹਾਡੇ ਦਿਖਾਏ ਰਾਹ ਦੇ ਉੱਪਰ ਹੀ ਅਸੀਂ ਚੱਲਣਾ ਹੈ। ਤੁਸੀਂ ਉਹ ਐਕਸਪੀਰੀਅੰਸ ਪਹਿਲਾਂ ਹੀ ਗੇਨ ਕਰ ਚੁੱਕੇ ਜਿਹੜਾ ਅਸੀਂ ਅਜੇ ਲੈਣਾ ਹੈ। ਤੁਹਾਡੇ ਕੋਲੋਂ ਅਸੀਂ ਰਾਹ ਪੁੱਛਣੇ ਆ, ਸਾਨੂੰ ਰਾਹਾਂ ਦਾ ਨਹੀਂ ਪਤਾ, ਸਾਨੂੰ ਮੀਟਿੰਗਾਂ ਵਿੱਚ ਜਾ ਕੇ ਬੋਲਣ ਦਾ ਨਹੀਂ ਪਤਾ, ਉਹ ਮੀਟਿੰਗਾਂ ਵਿੱਚ ਜਾ ਕੇ ਕੀ ਗੱਲ ਕਰਨੀ, ਕਿੱਦਾਂ ਕਰਨੀ, ਉਹ ਸਾਨੂੰ ਤੁਸੀਂ ਦੱਸਣਾ ਹੈ। ਇਸ ਕਰਕੇ ਮੈਂ ਤਾਂ ਆਪਣੇ ਬਜ਼ੁਰਗਾਂ ਅੱਗੇ ਇਹੀ ਬੇਨਤੀ ਕਰਾਂ ਕਿ ਨਿਰਾਸ਼ ਨਾ ਹੋਵੋ, ਤੁਸੀਂ ਸਾਡੇ ਰਾਹ ਦਸੇਰੇ ਹੋ, ਤੁਹਾਡੀ ਮੰਗ ਪ੍ਰਾਇਰਟੀ ਦੇ ਉੱਪਰ ਹੀ ਹੈ। ਪੰਜਾਬ ਸਰਕਾਰ ਮੁਰਦਾਬਾਦ, ਸ਼ਰਾਬੀ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ, ਵਾਅਦੇ ਤੋਂ ਭੱਜਣ ਵਾਲਾ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਹੱਕ ਲਵਾਂਗੇ ਏਕੇ ਨਾਲ,
ਲੋੜ ਪਈ ਤਾਂ ਜੁੱਤੀ ਨਾਲ।
ਹੱਕ ਲਵਾਂਗੇ ਏਕੇ ਨਾਲ, ਧੰਨਵਾਦ ਸਾਥੀਓ, ਧੰਨਵਾਦ।
ਲੋੜ ਪਈ ਤਾਂ ਜੁੱਤੀ ਨਾਲ।
ਮੁਲਾਜ਼ਮ ਏਕਤਾ ਪੰਜਾਬ ਸਰਕਾਰ ਪੰਜਾਬ ਸਰਕਾਰ ਡੀਏ ਦੀਆਂ ਕਿਸ਼ਤਾਂ ਡੀਏ ਦੀਆਂ ਕਿਸ਼ਤਾਂ, ਪੇ ਕਮਿਸ਼ਨ ਦੀ ਰਿਪੋਰਟ, ਪੇ ਕਮਿਸ਼ਨ ਦੀ ਰਿਪੋਰਟ, ਪੇ ਕਮਿਸ਼ਨ ਦੀ ਰਿਪੋਰਟ, ਪੁਰਾਣੀ ਪੈਨਸ਼ਨ। ਸਾਥੀਓ, ਮੰਗਾਂ ਬਾਰੇ ਤਾਂ ਬਹੁਤ ਕੁਝ ਦੱਸਤਾ ਮੈਂ ਤਾਂ, ਕਿਉਂਕਿ ਸਮਾਂ ਹੈ ਨਹੀਂ ਆਪਾਂ ਮਿਲਣਾ। ਮੈਂ ਤਾਂ ਸਿਰਫ ਇੱਕੋ ਗੱਲ ਕਰਨੀ ਇੱਕ ਮਿੰਟ ਦੀ ਵੀ ਸਾਡੇ ਪਿੰਡ ਅਹ, ਗਿਆਨੀ ਗੁਰਬਚਨ ਸਿੰਘ ਜੀਕਾ ਹੋਇਆ, ਸਾਡੇ ਭਾਜੀ ਬੈਠੇ ਆ ਕਰਨੈਲ ਸਿੰਘ ਸੰਧੂ, ਇਹ ਵੀ ਉਹਨਾਂ ਨੂੰ ਜਾਣਦੇ, ਬੜਾ ਉਹ ਵਿਦਵਾਨ ਸੀ, ਗਿਆਨੀ ਸੀ। ਉਹਨਾਂ ਨੇ ਗੱਲ ਸੁਣਾਈ ਵੀ ਜੇ ਆਪਣੇ ਕਿਸੇ ਦੇ ਵਿਆਹ ਹੁੰਦੇ ਆ, ਹਿੰਦੂ ਹਿੰਦੂਆਂ ਦੇ ਵਿੱਚ ਮਤਲਬ ਬੇਦੀ ਦੇ ਫੇਰੇ ਕਰਦੇ ਆ, ਜਿਹੜੇ ਸਿੱਖ ਆ ਜਾਂ ਦੂਸਰੇ ਆ ਉਹ ਗ੍ਰੰਥ ਸਾਹਿਬ ਦੇ ਨਾਲ ਫੇਰੇ ਕਰਦੇ ਆ, ਜਿਹੜੇ ਮੁਸਲਮਾਨ ਵਾ ਉਹ ਨਿਕਾਹ ਕਰਦੇ ਆ। ਤੇ ਕਿਸੇ ਦਾ ਮੁਸਲਮਾਨਾਂ ਦਾ ਨਿਕਾਹ ਹੋਣ ਲੱਗਾ ਤੇ ਉਹਨਾਂ ਵਿੱਚ ਪੁੱਛਦੇ ਆ, ਮਤਲਬ ਮੁੰਡੇ ਨੂੰ ਵੀ ਪੁੱਛਦੇ, ਕੁੜੀ ਨੂੰ ਵੀ ਪੁੱਛਦੇ ਆ ਵੀ ਜਿਹਨਾਂ ਤੇਰਾ ਰਿਸ਼ਤਾ ਹੋਣ ਲੱਗਾ ਵੀ ਤੈਨੂੰ ਮਨਜ਼ੂਰ ਆ? ਜੇ ਕੁੜੀ ਤਿੰਨ ਵਾਰ ਕਹਿ ਦੇਵੇ ਹਾਂ ਹਾਂ, ਤੇ ਰਿਸ਼ਤਾ ਮਤਲਬ ਪੱਕਾ। ਜੇ ਮੁੰਡਾ ਵੀ ਕਹਿ ਦੇਵੇ ਤਿੰਨ ਵਾਰ ਇੱਦਾਂ, ਤੇ ਫੇਰ ਮਤਲਬ ਉਹਨਾਂ ਦਾ ਨਿਕਾਹ ਹੁੰਦਾ। ਉਹ ਪਹਿਲਾਂ ਮੁੰਡੇ ਨੂੰ ਪੁੱਛਿਆ ਵੀ ਜਿਹੜਾ ਤੇ ਤੇਰੇ ਨਾਲ ਰਿਸ਼ਤਾ ਹੋਣ ਲੱਗਾ ਇਹ ਸ਼ਰਾਬ ਪੀਂਦਾ? ਉਧਰ ਮੁਸਲਮਾਨ ਸ਼ਰਾਬ ਘੱਟ ਪੀਂਦੇ ਆ, ਚਲੋ ਫੇਰ ਵੀ ਉਹਨੇ ਕਿਹਾ ਵੀ ਸ਼ਰਾਬ ਪੀਂਦਾ। ਉਹ ਕੁੜੀ ਕਹਿੰਦੀ ਵੀ ਚਲੋ ਵੀ ਮੈਨੂੰ ਜੇ ਮਨਜ਼ੂਰ ਆ, ਸ਼ਰਾਬ ਪੀਂਦਾ ਕੋਈ ਗੱਲ ਨਹੀਂ। ਫੇਰ ਉਹਨਾਂ ਨੇ ਪੁੱਛਿਆ ਵੀ ਇਹ ਜੂਆ ਵੀ ਖੇਡਦਾ? ਉਹ ਕਹਿੰਦੀ ਤਾਂ ਵੀ ਗੱਲ ਨਹੀਂ ਕੋਈ, ਤੇ ਜੂਆ ਵੀ ਖੇਡੀ ਜਾਵੇ, ਪਰ ਮੈਂ ਤਾਂ ਰੋਟੀ ਦਾ ਮਸਲਾ। ਤੀਜੀ ਗੱਲ ਮੌਲਵੀ ਨੇ ਫੇਰ ਕੀਤੀ, ਕਹਿੰਦਾ ਵੀ ਵਾਅਦਾ ਕਰਕੇ ਮੁੱਕਰ ਜਾਂਦਾ। ਉਹ ਕਹਿੰਦੀ ਵੀ ਫੇਰ ਨਹੀਂ ਮੈਂ ਵਿਆਹ ਕਰਾਉਣਾ ਇਹਦਾ, ਵੀ ਜਿਹੜਾ ਹੁਣ ਮੈਨੂੰ ਕਬੂਲ ਕਰਦਾ ਵੀ ਮੇਰੀ ਪਸੰਦ ਵਾ, ਕੱਲ੍ਹ ਨੂੰ ਮੁੱਕਰ ਜਾਵੇ, ਜਿਹੜਾ ਵਾਅਦਾ ਕਰਕੇ ਮੁੱਕਰ ਜਾਂਦਾ ਵੀ ਮੈਂ ਇਹਦਾ ਵਿਆਹ ਨਹੀਂ ਕਰਾਉਣਾ। ਸੋ ਇਹ ਗੱਲ ਭਗਵੰਤ ਮਾਨ ਦੀ ਆ ਕਿ ਜਿਹੜਾ ਵਾਅਦੇ ਕਰਕੇ ਮੁੱਕਰ ਜਾਂਦਾ, ਤੇ ਇਹਦਾ ਕਰਕੇ ਗਾਹਾਂ ਹੁਣ ਮਤਲਬ ਇਹਦਾ ਜਰਾ ਖਿਆਲ ਰੱਖਣਾ। ਇੱਕ ਵਾਰ ਤਾਂ ਆਪਾਂ ਫਸ ਗਏ ਆ ਤੇ ਗਾਹਾਂ ਆਪਾਂ ਇਹਦੀਆਂ ਚਾਲਾਂ ਵਿੱਚ ਆਪਾਂ ਨਹੀਂ ਫਸਣਾ। ਤੇ ਬਸ ਮੈਂ ਤਾਂ ਇਹੀ ਕਹਿੰਦਾ, ਕਿਉਂਕਿ ਆਪਾਂ ਮੰਗ ਪੱਤਰ ਦੇਣ ਜਾਣਾ, ਹੋਰ ਬੁਲਾਰੇ ਬਹੁਤ।
ਚਲੋ, ਆਹ ਗੱਲਾਂ ਜਿਹੜੀਆਂ ਇਹਨਾਂ ਨੇ ਕੀਤੀਆਂ ਜਾਂ ਤੁਸੀਂ ਤੁਹਾਨੂੰ ਵੀ ਵੱਧ ਜਾਣਦੇ ਆ ਨਾ, ਉਹ ਤੋਂ ਥੋੜੀ ਹਟਵੀਂ ਗੱਲ ਕਰ ਲੈਂਦੇ। ਹਟਵੀਂ ਗੱਲ ਇਹ ਹੈ ਕਿ ਤੁਸੀਂ ਸਾਰੇ ਸੀਨੀਅਰ ਹੋ।
ਤੁਸੀਂ ਸਾਰੇ ਸੱਠ ਪਲੱਸ ਵਾ, ਸੱਤਰ ਪਲੱਸ ਆ, ਇਹ ਤਾਂ ਤੁਸੀਂ ਤੇ ਜਿਹੜੇ ਸਾਡੇ ਵਰਗੇ ਅੱਗੇ ਆਉਣਾ ਚਾਹੁੰਦੇ ਆ, ਸਾਨੂੰ ਜ਼ਰੂਰ ਗਾਈਡ ਕਰਿਆ ਕਰੋ। ਹੁਣ ਕੀ ਹੋਇਆ, ਇੱਥੇ ਇੱਕ ਜਗ੍ਹਾ ਮੀਟਿੰਗ, ਸਾਂਝੇ ਫਰੰਟ ਦੀ ਮੀਟਿੰਗ ਆਉਂਦੀ ਹੈ ਤੇ ਸੁਨੇਹਾ ਲੱਗ ਗਿਆ ਪੁਰਾਣੀ ਪੈਨਸ਼ਨ ਬਹਾਲ ਕਮੇਟੀ ਵੱਲੋਂ ਤੁਸੀਂ ਜਾਓ। ਮੈਂ ਕਿਹਾ ਠੀਕ ਆ। ਉੱਥੇ ਉੱਨੀ ਬੰਦੇ ਦੀ ਲਿਸਟ ਸੀ, ਕਵਾ- ਕਮਾਨਾਂ 'ਚ ਬੈਠੇ ਸੀ ਭਗਵੰਤ ਮਾਨ, ਤੇ ਉਹ ਸਾਡੀ ਪਾਰਟੀ ਦਾ ਇੱਕ ਬੰਦਾ ਆ ਗਿਆ ਤੇ ਕਹਿੰਦੇ ਜੀ ਇਹ ਸਾਡੀ ਪਾਰਟੀ ਦਾ ਇੱਕ ਬੰਦਾ ਆ ਗਿਆ ਤੇ ਹੋਰ ਨਹੀਂ। ਅੰਦਰ ਸਿਰਫ ਤੇਰਾਂ ਬੰਦੇ ਗਏ ਆ, ਛੇ ਫੇਰ ਮਿਸ ਹੋ ਗਏ, ਛੇ ਫੇਰ ਮਿਸ ਹੋ ਗਏ। ਮੈਂ ਕਿਹਾ ਤਾਂ ਉਹਨਾਂ ਦੀ ਥਾਂ ਤੇ ਤੁਸੀਂ ਲਿਜਾ ਹੀ ਸਕਦੇ ਸੀ ਵੀ ਜਿੰਨਾ ਚਿਰ ਤੁਸੀਂ ਨਵੇਂ ਮੁੰਡਿਆਂ ਨੂੰ ਤੁਸੀਂ ਨਹੀਂ ਸਿਖਾਓਗੇ, ਉਹ ਕੰਮ ਕਿੱਦਾਂ ਸਿੱਖਣਗੇ? ਵੀ ਤੁਸੀਂ ਯਾਨੀ ਕਿ ਵਧਾਈ ਦੇ ਪਾਤਰ ਹੋ, ਹੰਸਰਾਜ ਸਰ ਜੀ ਹੈਗੇ ਆ ਜਾਂ ਹੋਰ ਵੀ ਸਾਡੇ ਸਾਥੀ ਹੈਗੇ ਜਿਹੜੇ ਵੀ ਯਾਨੀ ਕਿ ਸਾਡਾ ਬਹੁਤ ਸਾਥ ਦਿੰਦੇ। ਇੱਕ ਵਾਰ ਦਿੱਲੀ ਰੈਲੀ ਹੋਈ ਉੱਥੇ ਜੰਤਰ ਮੰਤਰ ਤੇ ਹੰਸਰਾਜ ਜੀ ਸਾਡੇ ਨਾਲ ਗਏ, ਸਾਧੂ ਸਿੰਘ ਜੀ ਨਾਲ ਗਏ। ਵੀ ਜਦੋਂ ਆਪਾਂ ਇਕੱਠੇ ਬੈਠਦੇ ਹਾਂ, ਸਿਰ ਜੋੜ ਕੇ ਬੈਠਦੇ ਹਾਂ ਤੇ ਘਰ ਦੇ ਬਜ਼ੁਰਗ ਸਾਨੂੰ ਦੱਸਦੇ ਹੀ ਆ, ਬੇਟਾ ਇੱਦਾਂ ਨਹੀਂ, ਹੁਣ ਇੱਦਾਂ ਕਰ ਲਿਆ ਕਰੋ, ਇੱਦਾਂ ਕਰ ਲਿਆ ਕਰੋ। ਕਿਉਂਕਿ ਹੋਰ ਜਿੰਨੇ ਵੀ ਯਾਨੀ ਕਿ ਜਿੰਨੇ ਆਪਾਂ ਪੈਨਸ਼ਨਰ ਵਗੈਰਾ ਦੇਖਦੇ ਆ, ਬਹੁਤੇ ਯਾਨੀ ਕਿ ਅੱਗੇ ਅੱਗੇ ਹਾਲਾਤ ਖਰਾਬ ਹੋ ਰਹੇ ਆ, ਸਿਹਤਾਂ ਖਰਾਬ ਹੋਣੀਆਂ, ਬਹੁਤ ਕੁਝ ਹੋਣਾ। ਤੇ ਆਪਣੇ ਜੰਗੇ ਜਿਹੜੇ ਸਾਡੇ ਜੂਨੀਅਰ ਆ, ਉਹਨਾਂ ਦਾ ਜ਼ਰੂਰ ਸਾਥ ਦਿਆ ਕਰੋ। ਜਿੱਥੇ ਤੁਹਾਡੀ ਰੈਲੀ ਆ, ਅਸੀਂ ਵੱਧ ਚੜ੍ਹ ਕੇ ਆਵਾਂਗੇ। ਜਿੱਥੇ ਸਾਨੂੰ ਸਾਡੀ ਲੋੜ ਆ, ਤੁਸੀਂ ਜ਼ਰੂਰ ਸਾਡਾ ਸਾਥ ਦੇਣਾ। ਜੈ ਜਨਤਾ, ਜੈ ਸੰਘਰਸ਼ ਜਿੱਤ ਕਰਦੇ ਹਾਂ।
ਸਮਾਂ ਨਹੀਂ ਲੈਕਚਰ ਕਰਦਾ। ਸਾਰੇ ਸਾਥੀਆਂ ਨੂੰ, ਸੱਜਣਾਂ ਨੂੰ ਵੀ ਕਨਵਿੰਸ ਕਰਾਂਗੇ, ਨਾਲ ਹੋਰ ਵੀ ਇਹਨੂੰ ਵੱਡਾ ਕਰਾਂਗੇ। ਸਾਰੇ ਮੈਂ ਮੀਟਿੰਗ ਤੇ ਹੋਏ ਆ। ਜਿੰਨਾ ਚਿਰ ਕਿਸੇ ਚੀਜ਼ ਦਾ ਦਬਾਅ ਨਹੀਂ ਬਣਦਾ, ਉਨਾ ਚਿਰ ਕੋਈ ਹੱਲ ਨਿਕਲਣ ਵਾਲਾ ਨਹੀਂ। ਹੰਸਰਾਜ ਜੀ ਦੇ ਨਾਲ ਰਹੇ ਆ, ਜਥੇਬੰਦੀਆਂ 'ਚ ਹੀ ਸਾਰਾ ਸਮਾਂ ਕੱਢਿਆ, ਜਿੰਨੀ ਸਰਵਿਸ ਜਥੇਬੰਦੀਆਂ 'ਚ। ਦੂਸਰੀ ਗੱਲ ਆ, ਨਾਲ ਆ ਅੱਗੇ ਮੋਢੇ ਨਾਲ ਮੋਢਾ ਜੋੜ ਕੇ ਤੁਰਾਂਗੇ ਤੇ ਹਰ ਗੱਲੋਂ ਅਸੀਂ ਸਾਥ ਦੇਵਾਂਗੇ। ਮੈਂ।
ਜਿਹੜੇ ਪੈਨਸ਼ਨ ਗਵਾ ਚੁੱਕੇ ਆ ਨੌਜਵਾਨ ਦੋਸਤੋ, ਵੈਸੇ ਟ੍ਰੇਡ ਯੂਨੀਅਨ 'ਚ ਜੋ ਮੈਂ ਸਿੱਖਿਆ ਉਹਦਾ ਨਿਯਮ ਤਾਂ ਇਹ ਆ ਕਿ ਜਦੋਂ ਆਪਾਂ ਫਰੰਟ ਬਣਾ ਕੇ ਤੁਰਦੇ ਆ ਤੇ ਜੇ ਸਰਕਾਰ ਉਸ ਫਰੰਟ ਤੇ ਵੀ ਅਟੈਕ ਕਰਦੀ ਆ ਤਾਂ ਸਾਨੂੰ ਉਦੋਂ ਅਗਲਾ ਤਿੱਖਾ ਐਕਸ਼ਨ ਦੇਣਾ ਚਾਹੀਦਾ।
ਜੇ ਸਰਕਾਰ ਅਟੈਕ ਕਰੇ ਤੇ ਅਸੀਂ ਉਸ ਫਰੰਟ ਦੇ ਵਿੱਚੋਂ ਵੱਖਰੇ ਵੱਖਰੇ ਜਿਹਾ ਹੋ ਕੇ ਲੜਦੇ ਹਾਂ, ਤਾਂ ਸਰਕਾਰ ਦਾ ਹੱਥ ਉੱਪਰ ਚਲੇ ਜਾਂਦਾ ਤੇ ਜਿਹੜੇ ਲੜਨ ਵਾਲੇ ਲੋਕ ਆ ਉਹ ਪਿੱਛੇ ਚਲੇ ਜਾਂਦੇ ਆ ਤੇ ਮਾਰ ਖਾਂਦੇ। ਮੈਂ ਵੈਸੇ ਜਦੋਂ ਪੜ੍ਹਿਆ, ਮੇਰੇ ਮਨ 'ਚ ਆਇਆ ਸੀ ਕਿ ਇਹ ਗੱਲ ਵਿਚਾਰੀ ਜਾਣੀ ਚਾਹੀਦੀ ਸੀਗੀ ਕਿ ਜਦੋਂ ਮੁਲਾਜ਼ਮ ਤੇ ਪੈਨਸ਼ਨਰ ਫਰੰਟ ਆ ਜਿਹੜਾ, ਉਹ ਇਕੱਠੇ ਹੋ ਕੇ ਲੜੇ, ਅੱਧਿਆਂ ਕੁ ਨੂੰ ਥੋੜ੍ਹੇ ਜਿਹਿਆਂ ਨੂੰ ਜਦੋਂ ਅੱਗੇ ਚੱਲ ਗਿਆ, ਬਾਕੀਆਂ ਨੂੰ ਪਹਿਲਾਂ ਹੀ ਰੋਕ ਲਿਆ। ਤੇ ਤੁਹਾਨੂੰ ਸਾਰਿਆਂ ਨੂੰ ਪਤਾ, ਜਿਹੜੇ ਅੱਗੇ ਗਏ ਉਹ ਸਾਡੇ ਕਨਵੀਨਰਾਂ ਦੇ ਉੱਤੇ ਕੇਸ ਦਰਜ ਕਰ ਦਿੱਤੇ। ਉੱਥੇ ਮੈਨੂੰ ਹੈਰਾਨੀ ਹੋਈ ਸੁਣ ਕੇ ਵੀ ਕਈ ਦੋ ਚਾਰ ਕਨਵੀਨਰ ਜਿਨ੍ਹਾਂ ਦੇ ਸ਼ਾਇਦ ਉਹਨਾਂ ਦੇ ਪਹਿਲੀ ਵਾਰ ਇਹ ਕੇਸ ਦਰਜ ਹੋਇਆ ਹੋਣਾ। ਸਾਡੇ ਤੇ ਤਾਂ ਜਦੋਂ ਅਸੀਂ ਕਨਵੀਨਰ ਸੀ, ਮੇਰਾ ਖਿਆਲ ਪੰਜਾਬ ਦੇ ਆ ਜਿਹੜੇ ਤਿੰਨ ਚਾਰ ਜ਼ਿਲ੍ਹੇ ਆ, ਬਠਿੰਡਾ, ਮੋਹਾਲੀ, ਕਈ ਕਈ ਵਾਰ ਇੱਦਾਂ ਦਰਜ ਹੋਏ ਸੀਗੇ, ਪਰ ਨਾ ਦੀ ਕਦੇ ਪੇਸ਼ ਹੋਏ ਸੀਗੇ, ਨਾ ਮੁੜ ਕੇ ਕਿਸੇ ਨੇ ਪੁੱਛਿਆ ਹੀ ਸੀਗਾ। ਇੱਕ ਵਾਰ ਪੇਸ਼ ਹੋਏ ਸੀ, ਉਦੋਂ ਨਾਲ ਪੰਜ ਚਾਰ ਸੌ ਜਣਾ ਲੈ ਕੇ ਗਏ ਸੀਗੇ, ਤਾਂ ਉਹ ਕਹਿੰਦੇ ਜਾਓ ਜੀ, ਫੇਰ ਅਸੀਂ ਉੱਤੇ ਗੱਲ ਕਰਕੇ ਸੱਦਾਂਗੇ ਤੁਹਾਨੂੰ। ਕੋਈ ਅਗਲਾ ਹੀ ਗੱਲ, ਚਾਹੇ ਉਹ ਜੇਲ੍ਹ ਭਰੋ ਅੰਦੋਲਨ ਹੋਵੇ, ਚਾਹੇ ਫਿਰ ਉਹ ਵੈਸੇ ਇੰਡੀਵਿਜੂਅਲ ਐਕਸ਼ਨ ਹੁੰਦਾ ਮਰਨ ਵਰਤ ਵਾਲਾ, ਉਹਦੇ ਨਾਲ ਤਾਂ ਮੈਂ ਸਹਿਮਤ ਨਹੀਂ, ਜਾਂ ਫਿਰ ਵਿਸ਼ਾਲ ਭੁੱਖ ਹੜਤਾਲਾਂ ਹੋਣ ਲੰਮੇ ਸਮੇਂ ਤੱਕ ਜਿਹੜੀਆਂ ਚੱਲਣ, ਲਗਾਤਾਰ ਦਿਨ ਰਾਤ ਦੇ ਧਰਨੇ ਚੱਲਣ, ਇੱਦਾਂ ਦੇ ਜਿਹੜੇ ਐਕਸ਼ਨ ਆ ਕੁਝ ਦਵਾ ਸਕਦੇ ਆ। ਨਹੀਂ, ਇਸ ਵੇਲੇ ਜਿਹੜੀ ਸਰਕਾਰ ਹੈ ਉਹ ਬਹੁਤ ਜ਼ਿਆਦਾ ਮਕਾਰਾਂ ਦੀ ਸਰਕਾਰ ਹੈ ਤੇ ਉਹਦੇ ਤੇ ਭਰੋਸਾ ਨਹੀਂ ਕੀਤਾ ਜਾ ਸਕਦਾ। ਉਹ ਸਿਰਫ ਤੇ ਸਿਰਫ ਆਪਣੇ ਸੰਘਰਸ਼ਾਂ ਤੇ ਭਰੋਸਾ ਕੀਤਾ ਜਾ ਸਕਦਾ। ਇੰਨਾ ਹੀ ਕਹਿੰਦਾ ਹੋਇਆ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦੀ ਹਾਂ। ਪੰਜਾਬ ਸਰਕਾਰ ਮਰਦਾਬਾਦ!
ਮੁਰਦਾਬਾਦ, ਮੁਰਦਾਬਾਦ।
ਨਹੀਂ ਚਲੇਗੀ, ਨਹੀਂ ਚਲੇਗੀ। ਧੋਖੇਬਾਜ਼ੀ ਨਹੀਂ ਚਲੇਗੀ, ਪੰਜਾਬ ਸਰਕਾਰ ਮੁਰਦਾਬਾਦ!
ਨਹੀਂ ਚਲੇਗੀ, ਨਹੀਂ। ਮੁਰਦਾਬਾਦ।
ਪੈਨਸ਼ਨਰ ਮੁਲਾਜ਼ਮ ਏਕਤਾ ਜਿੰਦਾਬਾਦ! ਧੰਨਵਾਦ ਜੀ।
ਸਾਰੇ ਸਾਥੀਆਂ ਨੂੰ ਬੇਨਤੀ ਆ ਬਈ ਜਦੋਂ ਇੱਥੋਂ ਆਪਾਂ ਜਾਣਾ, ਪਹਿਲਾਂ ਤਾਂ ਸਾਰਿਆਂ ਨੇ ਉੱਥੇ ਜਾਣਾ ਆ,
ਇੱਕ ਤਾਂ ਆਪਾਂ ਸਭ ਤੋਂ ਤੁਰਨ ਤੋਂ ਪਹਿਲਾਂ ਆਪਾਂ ਇੱਕ ਸਾਰਿਆਂ ਨੇ ਫੋਟੋ ਖਿੱਚਣੀ ਆ। ਸੋ ਆਪਾਂ ਤਹਿਸੀਲਦਾਰ ਨੂੰ ਮੈਮੋਰੰਡਮ ਦੇਣਾ ਜਾ ਕੇ ਐਸਡੀਐਮ ਨੂੰ, ਤੇ ਜਿਹੜੇ ਸਾਥੀ ਨਹੀਂ ਜਾ ਸਕਦੇ ਜਾਂ ਜਿਨ੍ਹਾਂ ਕੋਲ ਸਾਧਨ ਨਹੀਂ ਹੈਗਾ ਉਹ ਕੋਈ ਗੱਲ ਨਹੀਂ ਨਾ ਜਾਣ, ਤੇ ਜਿਨ੍ਹਾਂ ਕੋਲ ਸਾਧਨ ਹੈਗਾ ਉਹ ਜ਼ਰੂਰ ਜਾਣ, ਇਹ ਬੇਨਤੀ ਹੈ ਮੇਰੀ।
ਇੱਕ ਦੂਜੇ ਦੇ ਨਾਲ ਹੋ ਕੇ
ਇੰਨੇ thank you ਸਭ ਦਾ, ਧੰਨਵਾਦ।
ਫੋਟੋ ਆਪਾਂ ਨੇ ਇਕੱਠੇ ਨੇ।
ਮੈਡਮ ਪਰਮਜੀਤ ਕੌਰ ਨਾਲ ਗੱਲ ਹੋਈ ਉਹਨਾਂ ਨੂੰ।
ਹੱਥ ਦਾ ਕੋਈ ਨਹੀਂ ਫੋਟੋ ਲਾਉਣੀ ਚਾਹੀਦੀ।